ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Batth dairy farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਣੇ ਕੋਲ ਸੱਤ ਅੱਠ ਝੋਟੀਆਂ ਬਹੁਤ ਜ਼ਿਆਦੀਆਂ ਚੰਗੀਆਂ ਸੂਈਆਂ ਸਵਾਈਆਂ ਜੀ ਆਪਣੇ ਕੋਲ ਆਈਆਂ ਜੀ, ਤੇ ਐਰਕੀ ਬਹੁਤ ਜ਼ਿਆਦੀਆਂ ਵੱਡੀਆਂ ਸਿਰੇ ਦੀਆਂ ਝੋਟੀਆਂ ਆਈਆਂ ਵਾ, ਤੇ ਇੱਕ ਤੋਕੜ ਗੱਭਣ ਵੀ ਵਿਖਾਵਾਂਗੇ ਚੰਗੀ ਟੌਪ ਦੀ ਨਗੀਨਾ। ਤੇ ਆਜੋ ਬਾਰ ਸਾਹਿਬ ਹੋਣਾ ਨਾਲ ਕਰਦੇ ਆਂ ਜੀ ਗੱਲ ਜੀ। ਆਹ ਤੁਹਾਨੂੰ ਝੋਟੀਆਂ ਹੋਰ ਵੀ ਵਿਖਾਣੇ, ਇੱਧਰ ਵੇਖੋ ਚੌਦਾਂ ਚੌਦਾਂ ਪੰਦਰਾਂ ਝੋਟੀਆਂ ਤੁਹਾਨੂੰ ਅੱਜ ਨੌ ਦਸ ਦੇ ਲਾਗੇ ਛਾਗੇ ਵਿਖਾਵਾਂਗੇ।
ਆਇਆ ਲੱਗੀ।
ਸਤਿ ਸ਼੍ਰੀ ਅਕਾਲ ਬਾਰ ਸਾਹਿਬ ਜੀ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਮਹਾਰਾਜ। ਬਹੁਤ ਹੀ ਕਿਰਪਾ ਗੁਰੂ ਨਾਨਕ ਪਾਤਸ਼ਾਹ ਦੀ, ਗੁਰੂ ਗੋਬਿੰਦ ਸਿੰਘ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਹਰ ਇੱਕ ਭੈਣ ਭਰਾ ਦਾ ਵਪਾਰੀ ਦੇ ਮਤਲਬ ਕਿ ਚੜ੍ਹਦੀ ਕਲਾ ਕਰੇ। ਗੱਲ ਦਾ ਮੈਂ ਵੀ ਵਪਾਰ ਵਧੀਆ ਚੱਲੇ ਸਾਰਿਆਂ ਦਾ ਹੀ।
ਹਾਂਜੀ ਹਾਂਜੀ।
ਪਿੰਡ ਆਪਣਾ ਜੇ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਫੋਨ ਨੰਬਰ ਅਠਾਸੀ ਸੱਤ ਉਨੱਤੀ ਬਾਹਠ ਨੌ ਪੈਂਹਠ। ਸਾਰੇ ਭੈਣ ਭਰਾ ਵਪਾਰੀ ਵਧੀਆ ਕੰਮ ਕਰਨ ਦੇ ਆ। ਆਪਣਾ ਵੀ ਇਹ ਮਤਲਬ ਕਿ ਹੈ ਵਾ ਵੀ ਬਾਜ਼ਾਰ ਤੇਜ਼ ਵਾ ਤੇ ਮਈਆਂ ਭਾਅ ਦੀਆਂ ਲਿਆ ਕੇ ਦਈਏ ਤੇ ਚੰਗੀਆਂ ਲਿਆ ਕੇ ਦਈਏ। ਅੱਠ ਝੋਟੀਆਂ ਆਈਆਂ ਸੀ ਮਨੇਰੇ ਅੱਜ ਤੇਰੇ ਚੋਈਆਂ ਤੇ ਅੱਠ ਨੌ ਵਜੇ ਆ ਜਦੋਂ ਆਈਆਂ ਵਾ।
ਠੀਕ ਹੈ, ਠੀਕ
ਪਰ ਇੱਕ ਸਿਰਫ ਇਹੋ ਹੀ ਆ ਵੀ ਵਿਖਾਲ ਲਈ ਦੀ ਵਿਖਾਲ ਦਈਏ, ਭੈਣ ਭਰਾ ਆ ਕੇ ਜਿਹਨੂੰ ਚੰਗੀ ਲੱਗੇ ਆ ਕੇ ਖੜੂਗਾ। ਆਹ ਹੁਣ ਝੋਟੀ ਆਂਦੀ ਆ ਵੀਰ, ਕਈ ਆਖੀ ਜਾਂਦੇ ਸਾਡੀ ਪੰਜ ਲੱਖ ਦੀ, ਸਾਡੀ ਸੱਤ ਲੱਖ ਦੀ।
ਠੀਕ ਹੈ।
ਸਤਾਰਾਂ ਸੋਲਾਂ ਤੋਂ ਸਤਾਰਾਂ ਲੀਟਰ ਪਹਿਲੇ ਸੂਏ ਝੋਟੀ ਨੇ ਦੁੱਧ ਕੱਢਿਆ ਵਾ।
ਸੋਲਾਂ ਤੋਂ ਸਤਾਰਾਂ ਲੀਟਰ ਪਹਿਲੇ ਸੂਏ ਤੇ ਵੇਖੋ ਵੱਡੀ ਆ ਛੋਟੀ।
ਸੋਲਾਂ ਤੋਂ ਸਤਾਰਾਂ ਲੀਟਰ ਪਹਿਲੇ ਸੂਏ ਝੋਟੀ ਨੇ ਦੁੱਧ ਕੱਢਿਆ। ਦੂਜਾ ਸੂਆ ਵਾ ਦੂਜਾ ਰਕਾਂ ਤੇ ਹਿਸਾਬ ਲਾ ਲਓ ਵੀ ਮੂੰਹੋਂ ਛਿੱਗੀ, ਹਾਲੇ ਹਫਤਾ ਲੈ ਜੂਗੀ ਸੂਣ ਚ।
ਠੀਕ ਹੈ। ਛਿੱਗੀ ਮੂੰਹ।
ਆਹ ਗੂਠੇ ਗੂਠੇ ਏਡੀ ਮੋਟੀ ਤਿੱਪਣ ਵਾ ਮੈਂ ਨਹੀਂ ਜੱਗੀ, ਖੋਲ ਕੇ ਤੋੜ ਕੇ ਵਿਖਾਲ
ਠੀਕ ਹੈ, ਠੀਕ।
ਵਿਖਾ
ਵਿਖਾਲ ਤੋੜ ਕੇ। ਰੇਟ ਨਹੀਂ ਦੱਸਣਾ, ਰੇਟ ਮੈਂ ਦਾ ਜਾਇਜ਼ ਹੀ ਹੋਊਗਾ। ਆਪ ਬੰਦਾ ਜਿਹਨੂੰ ਪਤਾ ਵਾ ਮੈਂ ਜਿੰਨੇ ਦੀ ਹੈਗੀ ਉਹ ਰੇਟ ਲਾ ਕੇ ਤੇ ਲੈ ਜੇ।
ਆਹ ਵੇਖੋ ਵੱਡੀ ਆ, ਕੋਈ ਛੋਟੀ ਨਹੀਂ ਆ।
ਮਾਲਕ ਮਿਹਰ ਕਰੇ ਵੀਹ ਕਿਲੋ ਦੁੱਧ ਚੋ ਕੇ ਮੈਂ ਥੱਲੇ ਦੇਵਾਂਗੇ। ਐਡੀ ਛੇਤੀ ਅਸੀਂ ਵੀ ਨਹੀਂ ਵੇਚਦੇ।
ਠੀਕ ਹੈ। ਆਹ ਵੇਖੋ,
ਵਿਸਾਖੀ ਕਰਕੇ ਲਈ ਆ, ਸ਼ਾਇਦ ਹੋ ਸਕਦਾ ਜੇ ਰਹਿ ਗਈ ਤੇ ਵਿਸਾਖੀ 'ਚ ਹੀ ਲਾਵਾਂਗੇ। ਔਰ ਸਿੰਗ ਦੀ ਕੁਆਲਿਟੀ ਵਿਖਾ ਲਓ।
ਵਿਸਾਖੀ ਲਾਵਾਂਗੇ ਉਹਦਾ।
ਆਹ ਵੇਖੋ, ਤੁਹਾਨੂੰ ਇੱਧਰ ਵੇਖੋ ਦੋਹਰਾ ਦੋਹਰਾ ਸਿੰਗ ਹੋਇਆ, ਇੱਧਰ ਵੇਖੋ।
ਹਿਸਾਰ ਦੀ ਤਿੰਨ ਤਿੰਨ ਝੋਟੀਆਂ ਤੇ ਲਈਆਂ ਉੱਥੋਂ ਹਿਸਾਰ ਤੋਂ ਜੀਂਦ ਲਾਗੋਂ।
ਹਾਂਜੀ ਹਾਂਜੀ।
ਤੇ ਬਾਕੀ ਆਹ ਵੇਖੋ, ਵੇਖੋ ਜੁਗਾੜ ਮੈਂ ਕੱਲਾ ਕੱਲਾ ਥਣ ਹੈ, ਗੁਲਾਬੀ ਚੱਡਾ ਵਾ ਗੁਲਾਬੀ ਮੈਂ ਦਾ।
ਵੇਖੋ ਕਿੱਡਾ ਲੇਵਾ ਤੇ ਕਿੱਡੀ ਝੋਟੀ ਆ, ਹਾਥੀ ਨਿਰਾ ਹੱਥ ਵੇਖੋ।
ਤੇ ਇੱਕ ਗੱਲ ਹੋਰ ਜੇ ਆਹ ਅੱਜ ਕੀ ਇੱਕ ਮਿੰਟ ਕਰ ਦੇ ਲੈ।
ਇਹ ਮੈਂ ਕਿਹਾ ਲਾ ਕੇ ਵਿਖਾ ਦੇ, ਵੇਖੋ
ਆਹ ਵੇਖੋ ਸਰੀਰ ਵੇਖੋ, ਤੋਰ ਇਹਨੂੰ ਫੇਰ ਕਰ ਦੇ।
ਫੇਰ ਵਿਖਾ।
ਇੱਧਰ ਵੇਖੋ
ਇਹ ਨਾ ਆਖਣ ਵੀ ਫੁਲਕਾਰੀ ਪਾਈ ਆ।
ਹਾਥੀ ਆ,
ਘੋੜੇ ਜਿੱਡੀ ਮੈਂ ਵੇਖੋ ਹਾਥੀ ਵਾਂਗੂ ਪਲੀ।
ਹਾਂ, ਵੱਡੀ ਵੱਡੀ ਆ ਪੂਰੀ ਫੁੱਲ ਫੁੱਲ ਵੱਡੀ ਆ ਇਹ।
ਆਹ ਵੇਖੋ
ਦਸ ਦਿਨਾਂ ਦੇ ਮੈਂ ਖੜੂਗੀ। ਜੇ ਇਹ ਸਿਰਫ ਵਿਖਾਲਣ ਕਰਕੇ ਪਾਈ ਆ, ਦਸਾਂ ਦਿਨਾਂ ਨੂੰ ਜਿੱਦਣ ਸੂਗੀ ਉਦਣ ਵੀਡੀਓ ਪਾ ਦਾਂਗੇ। ਤੇ ਜੇ ਕੋਈ ਪਾਰਖੂ ਬੰਦਾ ਆਣ ਕੇ ਲੈ ਜਾਊਗਾ ਮੈਂ ਤੇ ਯਾਦ ਕਰੂਗਾ ਮੈਂ ਇਹਨੂੰ ਵੀ ਠੀਕ ਮੈਂ ਹੈਗੀ ਆ।
ਠੀਕ ਹੈ, ਠੀਕ
ਇਹ ਬਿੰਦੀਆਂ ਵਾਲਾ ਪਿੱਛੋਂ ਕਿੱਦਾਂ ਸਿੰਗ ਵਿਖਾ ਲਓ,
ਆ ਵੇ ਸਿੰਘ ਵਿਖਾ ਲਓ, ਸਿੰਘ ਵੇਖੋ ਆ
ਜਾਂਦ। ਆਹ ਵੇਖੋ,
ਸਿੰਘ ਵਿਖਾ ਲਓ।
ਖੂਬਸੂਰਤੀ ਸਿੰਘ ਵੱਡੀ ਆ।
ਇੱਧਰ ਵੇਖੋ ਹਾਰੀ ਸਾਰੀ ਮੈਂ ਤੇ ਥਾਪੀ ਨਹੀਂ ਵੱਜਦੀ ਤੋਰਾ ਵਾ।
ਇਹ ਤੇ ਮੈਂ ਤੇ ਵੱਜਦੀ ਵੇਖੋ,
ਇੱਧਰ ਵੇਖੋ, ਆ ਆ ਵੇਖੋ, ਵੇਖੋ ਠੱਠਾ ਡੱਕ ਜੱਗੀ, ਠੰਡੀ ਧੀਰੀ ਫਿਰ ਵੇਖੋ ਲੇਵਾ ਮੈਂ ਇਹਨੂੰ ਇਹਨੂੰ ਕਰ ਦੇ ਪੁੱਤ।
ਆਹ ਵੇਖੋ ਵੱਡੀ ਆ ਵੇਖੋ।
ਫੁੱਲ ਵੱਡੀ ਫੁੱਲ।
ਐ ਸਿੰਗ ਗੋਲ ਨਿੱਕਾ, ਕੋਕੀਆਂ ਹੀ ਲੱਗੀਆਂ ਵਾ, ਕੋਈ ਸਿੰਗ ਨੂੰ ਛੇੜਖਾਨੀ ਨਹੀਂ ਕੀਤੀ। ਇਹ ਸਿੰਗ ਨੂੰ ਕੋਈ ਛੇੜਖਾਨੀ ਨਹੀਂ ਕੀਤੀ। ਸਰੀਰ ਵੇਖੋ ਕਿੰਨਾ ਚੌੜੀ, ਵੇਖੋ ਕਿੰਨੀ ਮੈਂ ਹਾਲੇ ਅੱਜ ਆਈ ਆ ਸਫ਼ਰ ਦੇ ਵਿੱਚ।
ਹਾਂਜੀ ਹਾਂਜੀ।
ਮੈਂ ਮਤਲਬ ਕਿ ਇੱਕੀ ਨਾਲੋਂ ਉੱਨੀ ਲੱਗਣ ਡਈ ਹਲੇ।
ਹਾਂਜੀ ਹਾਂਜੀ, ਵੇਖੋ ਉਦਾਂ ਵੀ ਵੱਡੀ ਆ ਕੋਈ, ਮੈਂ ਤੇ ਲੇਖਾ ਜੋਖਾ ਕੋਈ ਨਹੀਂ।
ਕੱਲ ਮੈਂ ਉੱਥੇ ਉਹ ਉੱਥੇ ਜਦੋਂ ਉਹਨਾਂ ਦੇ ਘਰੋਂ ਮੈਂ ਲਈ ਨਾ, ਤੇ ਧਰਤੀ ਭਾਲਦੀ ਸੀ ਜਦੋਂ ਤੁਰਦੀ ਸੀ ਮੈਂ, ਵੀ ਧਰਤੀ ਭਾਲਦੀ ਸੀ ਮੈਂ।
ਇੱਧਰ ਵੇਖੋ। ਹਾਂਜੀ ਹਾਂਜੀ,
ਤੇ ਹੁਣ ਤੇ ਚਲੋ ਮੈਂ ਆਈ ਆ, ਆਉਣ ਦੇ ਨਾਲ ਫਰਕ ਪੈਂਦਾ ਮੈਂ ਇਹਨੂੰ ਮਤਲਬ ਕਿ ਸਫਰ ਸਫਰ ਦੇ ਵਿੱਚ। ਤੇ ਮਾਲਕ ਮਿਹਰ ਕਰੇ, ਮੇਰੀ ਗੱਲ ਸੁਣੋ, ਨਾ ਆਪਾਂ ਇਹਦਾ ਕੋਈ ਪੰਜ ਲੱਖ ਮੰਗਣਾ ਤੇ ਨਾ ਕੋਈ ਛੇ ਲੱਖ ਤੇ ਨਾ ਕੋਈ ਚਾਰ ਲੱਖ, ਜਾਇਜ਼ ਹੀ ਰੇਟ ਹੋਊਗਾ।
ਠੀਕ ਹੈ
ਛੋਟੇ ਛੋਟੇ।
ਇਹ ਜਿਹੜਾ ਬੰਦੇ ਭੈਣ ਭਰਾ ਨੂੰ ਪਰਖ ਵਾ, ਉਹ ਆ ਕੇ ਵੇਖ ਕੇ ਮੈਂ ਲੈ ਜੇ।
ਠੀਕ ਹੈ।
ਆਪਾਂ ਤੇ ਗੱਲ ਪਤਾ ਕੀ ਜੇ, ਨਾ ਆਪਾਂ ਇਸ ਮੈਂ ਦੇ ਵਿੱਚੋਂ ਕੋਈ ਪੰਜਾਹ ਹਜ਼ਾਰ ਲੈਣਾ ਨਾ ਵੀਹ ਹਜ਼ਾਰ ਲੈਣਾ, ਪੰਜ ਸੱਤ ਹਜ਼ਾਰ ਬਚ ਗਿਆ ਤੇ ਆਪਾਂ ਮੈਂ ਦੇ ਦੇਣੀ, ਯਾਦ ਕਰੂ ਕੋਈ ਭੈਣ ਭਰਾ।
ਕਿਤੋਂ ਚਾਲੂ ਤੇ ਕਿਤੋਂ ਖਤਮ ਹੋਊਗਾ ਇਹ ਦੱਸ ਦਿਓ।
ਕਿੱਡੀ ਵੇਖੋ ਮੈਂ ਵਾ।
ਹਾਂਜੀ ਹਾਂਜੀ,
ਸਿਰਫ ਇਹ ਅੱਗੇ ਵੀਰ ਆਉਂਦੇ ਸੀ ਕਈ ਪੱਧਰੀਆਂ ਮਈਆਂ ਲਈਦੀਆਂ ਹਾਂ ਤੇ ਵੱਡੀ ਚਾਹੀਦੀ ਹੈ, ਵੱਡੀ ਚਾਹੀਦੀ ਹੈ, ਹੁਣ ਵੱਡੀ ਲਈ ਆ। ਜੇ ਕੋਈ ਪੰਜਾਹ ਹਜ਼ਾਰ ਸਾਈ ਦੇ ਦੇ ਸਵਾ ਕੇ ਵੀ ਮੈਂ ਲੈ ਜੇ, ਨਾ ਕੋਈ ਦੋ ਹਜ਼ਾਰ ਨਾ ਚਾਰ ਹਜ਼ਾਰ ਨਾ ਪੰਜ
ਠੀਕ ਹੈ
ਬਾਕੀ ਇਹ ਨਾ ਆਖੇ ਵੀ ਜ਼ਿਆਦਾ ਮੁੱਲ ਹੋਊ, ਜਾਇਜ਼ ਮੁੱਲ ਹੋਊ ਇਹਦਾ, ਜਾਇਜ਼ ਮੁੱਲ ਹੋਊਗਾ।
ਹਜ਼ਾਰ, ਜਾਇਜ਼ ਮੁੱਲ ਦੋ ਲੱਖ ਤੋਂ ਅੰਦਰ ਹੀ ਹੋਊਗਾ।
ਹਾਂ,
ਠੀਕ ਹੈ।
ਮੈਂ ਤੇ ਇੱਕ ਗੱਲ ਸੁਣ ਲਓ, ਮੈਂ ਗੱਲ ਇਸ ਤਰ੍ਹਾਂ ਵਾ ਵੀ ਤਿੰਨ ਲੱਖ ਦੀ ਆ, ਜਿੱਦਣ ਢੁੱਕੂਗੀ ਉਦੋਂ ਦੱਸਾਂਗੇ।
ਇਹ ਵੀ ਵੇਖ ਲਓ। ਹਾਂ ਹਾਂਜੀ,
ਇੰਨਾ ਗਾਈਆਂ ਨੂੰ ਨਾ ਲੇਵਾ ਟਾਪੀ ਨਾ ਲਾ ਦੂ ਤੇ ਗੱਲ ਕਰਿਓ, ਹਾਲੇ ਕੋਈ ਸੂਣ ਦਾ ਨਾ ਕੋਈ ਪੁੜੇ ਖਿੱਚੇ ਨਾ ਕੋਈ ਗੱਲ ਨਾ ਬਾਤ ਵਾ। ਆਹ ਵੇਖੋ, ਜਿੱਦਣ ਮੈਂ ਸੂਗੀ ਉਦਣ ਕੋ ਹੋਰ ਹੋਊਗੀ।
ਹਾਂਜੀ ਹਾਂਜੀ,
ਦੋ ਤੋਂ ਅੰਦਰ ਹੀ ਦੇ ਦਾਂਗੇ, ਕੋਈ ਵੱਧ ਨਹੀਂ ਕਰਦੇ।
ਇਹ ਵੀ ਬਾਠ ਬਾਠ dairy farm.
ਨੀਲੀ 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 ਰਾਵੀ ਕੋ ਮੈਂ ਕੋ ਆਵੇ ਤੂੰ ਤੇ ਵੀ ਨਿਸ਼ਾਨ ਕੱਟੀ ਮਗਰ। ਇਹਦੇ ਕੋਲ ਦੁੱਧ ਉੱਥੇ ਤੇਰਾਂ ਚੌਦਾਂ ਲੀਟਰ ਸੀ, ਮੈਂ ਘਟੀ ਜੇ ਹੁਣ ਬਾਰਾਂ ਲੀਟਰ ਨਾਲ ਕੋਈ ਖੜੇ ਅੱਜ ਸਫ਼ਰ ਦੇ ਵਿੱਚ ਆਉਣ ਕਰਕੇ, ਤੇ ਪੰਦਰਾਂ ਕਿਲੋ ਵਾਲੇ ਜਾਂ ਪਹਿਲੇ ਸੂਏ ਆ।
ਠੀਕ ਹੈ।
ਤੇ ਚੋਣ ਆਂਦੀ ਮੈਨੂੰ ਹੀ ਲੱਗੀ ਆ, ਇੰਨੀ ਚੋਣ ਚੰਗੀ ਆ।
ਕੱਟੀ ਮਗਰੇ ਦੀ।
ਕੱਟੀ ਆ ਮਗਰੇ ਤੇ।
ਪਿੱਛੇ ਇਹਦੇ ਕੱਟੀ ਆ ਤੇ
ਸਿਰਫ ਅਸੀਂ ਫੁਲਕਾਰੀਆਂ ਕਦੀ ਪਾਈਆਂ ਨਹੀਂ, ਐਰਕਾ ਸਾਨੂੰ ਚਾਹ ਸੀ ਮਈਆਂ ਚੰਗੀਆਂ ਲਈਆਂ, ਫੁਲਕਾਰੀਆਂ ਪਾਈਏ।
ਆਹ ਵੇਖੋ,
ਲੇਵੇ ਦੀ ਤੁਹਾਨੂੰ ਵਿਖਾਉਂਦੇ ਪਿੱਛੇ ਹੋ ਗਏ।
ਹਾਂਜੀ, ਤੇ ਆਹ ਆਹ ਲਾ ਦਿੰਨੇ ਆ ਦੂਜੀ ਵੀ, ਆਹ ਵੇਖੋ,
ਐਨ ਆਉਣ ਐਨ ਆਉਣ ਜਾਣ ਤੋਂ ਕਮਾ ਦੇ।
ਤੂਬ ਤੱਕ ਚੱਡੇ, ਮਤਲਬ ਸਾਰੀਆਂ ਨਿਸ਼ਾਨੀਆਂ।
ਸਵੇਰੇ ਸੱਤ ਵਜੇ ਦੀਆਂ ਮਈਆਂ ਚੋਈਆਂ ਵਾ ਬਾੜ ਸਾਹਿਬ। ਅੱਗੇ ਨੂੰ
ਹਾਂਜੀ ਹਾਂਜੀ, ਆਹ ਵੇਖੋ ਲੇਵੇ ਦੀ ਵੇਖੋ ਕਿੰਨੀ ਪੰਡਾਂ ਲਈ ਫਿਰਦੀ ਆ।
ਪਰਿਓ ਬੜਾ ਖਿੱਚ
ਲੈ ਆਓ ਫੇਰ ਮਾੜਾ ਘੁਮਾ
ਇੱਥੇ ਮੜਾ ਤਿਲਕਣ ਜੀ, ਇੱਥੇ ਸੁੱਕ ਪਾ ਦੇ ਮੜਾ।
ਇਹ ਇਹ ਮਈਆਂ ਸਵੇਰ ਦੀਆਂ ਸੱਤ ਵਜੇ ਦੀਆਂ ਚੋਈਆਂ ਬਾੜ ਸਾਹਿਬ, ਕੋਈ ਮਈਆਂ ਨੂੰ ਟਾਈਮ ਨਹੀਂਗਾ।
ਫੇਰ ਇਹਨੂੰ ਜਾਣ ਐਨੂੰ ਜਾਣ। ਹਾਂਜੀ ਹਾਂਜੀ,
ਹੁਣ ਚਾਰ ਸਾਢੇ ਚਾਰ ਹੋ ਗਏ ਆ, ਚਾਰ ਦੰਦ ਕੱਟੀ ਆ। ਵੇਖੋ ਲੇਵਾ ਚੌੜਾ ਬੜਾ ਝੋਟੀ ਕੋ ਸਾਈ ਪਾ ਦੇ ਕੋਈ ਵੀਹ ਹਜ਼ਾਰ, ਚੌਦਾਂ ਤੋਂ ਪੰਦਰਾਂ ਲੀਟਰ ਚੋ ਕੇ ਝੋਟੀ ਥੱਲੇ ਦੁੱਧ ਦੇਊਗਾ।
ਇੱਧਰ ਵੇਖੋ। ਠੀਕ ਹੈ ਠੀਕ
ਅੱਜ ਐ ਵੇਲੇ ਖੜਦੀ ਤੇ ਅੱਜ ਗਿਆਰਾਂ ਹੋਵੇ ਬਾਰਾਂ ਹੋਵੇ, ਤੇ ਕੋਈ ਝੋਟੀ ਦਾ ਇਹਦਾ ਦੋ ਨਹੀਂ ਪੌਣੇ ਦੋ ਨਹੀਂ, ਝੋਟੀ ਤੇ ਦੋ ਦੀ ਆ, ਇੱਕ ਅੱਸੀ ਦੀ ਵੀ ਆ, ਕੋਈ ਇੱਕ ਅੱਸੀ ਨਹੀਂ ਕੋਈ ਦੋ ਨਹੀਂ, ਜਾਇਜ਼ ਕਰਕੇ ਝੋਟੀ ਦੇ ਦਾਂਗੇ, ਡੇਢ ਦੀ ਦੇ ਦਾਂਗੇ। ਗੱਲ ਨਿਬੜੀ ਝਗੜਾ ਪਰ ਪਿਆ, ਜਿਹੜਾ ਲੈ ਜੂ ਯਾਦ ਕਰੂਗਾ, ਤੇ ਜਿਹੜਾ ਲੈ ਜੂ ਯਾਦ ਕਰੂਗਾ।
ਠੀਕ ਹੈ।
ਫੜ ਪੱਥੇ ਰੱਖ ਦੇ।
ਵੇਖੋ ਝੋਟੀ।
ਤੇ ਆਹ ਵੇਖੋ, ਇਹਨੂੰ ਮੈਂ ਇਹਨੂੰ ਅੱਜ ਸੂਈ ਨੂੰ ਦਿਨ ਹੋ ਗਏ ਜੇ ਸਾਰੇ ਛੇ ਤੋਂ ਸੱਤਵਾਂ। ਇਹਦੇ ਤੋਂ ਉੱਥੇ ਦੁੱਧ ਚੋ ਕੇ ਲਿਆ ਸੀ ਮੈਂ ਕੋ ਬਾਰਾਂ ਲੀਟਰ, ਇੱਥੇ ਸਫਰ ਨਾਲ ਘਟੀ ਹੋਊਗੀ ਦਸ ਗਿਆਰਾਂ ਲੀਟਰ ਨਾਲ ਮੈਂ ਕੋ ਖੜੇ ਜਿਆਦੀ ਚੋਣ ਵਾ।
ਹਾਂਜੀ, ਰਹਿਣ ਦੇ ਬਾਜੀ, ਕਰ ਦੇ ਮਾੜੇ।
ਰਹਿਣ ਦੇ ਬੱਜੀ, ਆਖੋ ਬੰਦਾ ਆਖੋ ਵੀ ਮੈਨੂੰ ਹੀ ਚੋਣ ਲੱਗੀ ਆ, ਐਨੀ ਕੋਈ ਟਾਈਮ ਟੂਮ ਨਹੀਂ ਜੇ ਲੱਗਾ, ਜੇ ਕੋਈ ਟਾਈਮ ਸ਼ਾਮ ਲੱਗਾ ਉਹ ਉਦੋਂ ਮਈਆਂ ਹੋਰ ਦੇਖਣਗੀਆਂ।
ਠੀਕ ਹੈ, ਠੀਕ ਹੈ, ਠੀਕ। ਹਾਂਜੀ ਹਾਂਜੀ। ਤੀਜਾ ਨੰਬਰ ਤੇ ਚੌਥਾ ਨੰਬਰ ਆ ਜੀ।
ਇਹ ਆਹ ਤੀਜਾ ਨੰਬਰ ਜੀ, ਇਹਦੇ ਕੋਲ ਦਸ ਤੋਂ ਗਿਆਰਾਂ ਕਿਲੋ ਬੋਲਾ ਹੀ ਆ। ਇਹ ਵੇਖੋ, ਇਹ ਦਸ ਤੋਂ ਗਿਆਰਾਂ ਕਿਲੋ ਬੋਲਾ ਹੀ ਆ।
ਵੇਖੋ ਠੰਡੀ। ਹਾਂਜੀ ਹਾਂਜੀ
ਵੇਖੋ ਇਹ ਕੀ ਚੀਜ਼ ਵਾ, ਕਲਿੱਪੀਆਂ ਹੀ ਲੱਗੀਆਂ ਇੱਧਰ ਵੇਖੋ, ਵੀ ਕਲਿੱਪੀਆਂ ਹੀ ਲੱਗੀਆਂ।
ਹਾਂਜੀ ਹਾਂਜੀ।
ਆਹ ਵੇਖੋ ਲੱਗੀਆਂ ਕਲਿੱਪੀਆਂ ਹੈ।
ਛੋ ਛੋਟਾ ਸਿੰਘ ਆ।
ਇਹ ਚੌਥਾ ਨੰਬਰ ਵਾ, ਇਹ ਚੌਥਾ ਨੰਬਰ ਵਾ।
ਹਾਂਜੀ ਹਾਂਜੀ। ਤੇ ਆ
ਆਹ ਪੰਜਵਾਂ ਨੰਬਰ ਝੋਟੀ ਤਾਜੀ ਸੂਈ ਜੇ ਤਿੰਨਾਂ ਦਿਨਾਂ ਦੀ, ਇਹ ਦੱਸ ਕੇ ਦੇਣੀ ਆ, ਥੋੜਾ ਆ ਜਾਂ ਬੱਚੇ ਤੋਂ ਉਖੜ ਗਈ ਝੋਟੀ।
ਠੀਕ ਹੈ।
ਇਹ ਸਵੇਰੇ ਦਸ ਨੌ ਦਸ ਵਜੇ ਆਣ ਕੇ ਚੋਈ ਆ, ਸਵੇਰੇ ਬੱਚੇ ਨਾਲ ਨਹੀਂ ਮਿਲੀ।
ਆਹ ਸਿੰਘ ਦੀ ਕੱਢ। ਅੱਛਾ, ਠੀਕ।
ਜੇ ਕਿਸੇ ਭੈਣ ਭਰਾ ਨੇ ਖੜਨੀ ਹੋਵੇ ਆਪਣੀ ਸਮਝ ਨਾਲ ਲੈ ਜੇ।
ਗਾਂ।
ਇਹ ਜੇ ਪੰਜਵਾਂ ਨੰਬਰ, ਇਹ ਪੰਜਵਾਂ ਨੰਬਰ ਵਾ, ਬਹੁਤ ਚੰਗੀ ਝੋਟੀ ਆ।
ਠੀਕ ਹੈ।
ਆ ਜੇ ਛੇਵਾਂ ਨੰਬਰ ਆ ਰਿਹਾ ਕੁੜੀ ਆ ਵੀ ਐ ਸਰੀਆ ਹੀ ਆ ਕਿ ਨਰੀ ਇਹ ਸਰੀਆ ਹੀ ਆ।
ਆ
ਵੇਖੋ ਇਹ ਕੀ ਚੀਜ਼ ਵਾ। ਮੁੱਲ ਛੋਟਾ ਛੋਟਾ ਮੁੱਲ ਹੋਊਗਾ ਜਾਇਜ਼, ਹਰ ਇੱਕ ਦੇ ਗੱਲ ਇਦਾਂ ਵਾ ਵੀ ਬਾਈਟ ਵਾਲਾ।
ਆ ਛੋਟਾ ਇਹਦਾ। ਠੀਕ ਹੈ, ਠੀਕ ਹੈ, ਠੀਕ ਹੈ।
ਇੱਕ ਹੁਣ ਦੋ ਤੋਹਫੇ ਵਿਖਾ ਲੈਣੇ ਆ, ਜੱਗੀ ਜਾਂ ਭੂਸ਼ੀ ਫੜ ਕੇ ਲਿਆ। ਇਹ ਆਹ ਤੋਹਫਾ ਜਿਹੜਾ ਜੀ ਨਾ, ਇਹ ਸੱਚਾਈ ਵਾਲੀ ਗੱਲ ਐਵੇਂ ਕਹਿਣ ਵਾਲੀ ਗੱਲ ਨਹੀਂ ਜੇ।
ਆ ਵੇਖੋ,
ਭਾਜੀ ਰਵੇਲ ਸੋਂ ਕੋ ਆਈ ਆ ਢਾਈ ਲੱਖ ਦੀ ਮੈਂ ਇਹ ਤਾਜੀ ਮੈਂ ਬੰਦਿਆਂ ਲਈ।
ਢਾਈ ਲੱਖ ਦੀ। ਠੀਕ ਹੈ,
ਇਹ ਗੁਰਦਾਸਪੁਰ ਦੇ ਆ ਭਾਜੀ ਹੋਣੀ, ਉਹਨਾਂ ਕੋ ਮੈਂ ਆਈ ਆ। ਇਹਨੇ ਬਾਈ ਕਿਲੋ ਤਾਜੀ ਸੂਈ ਨੇ ਦੁੱਧ ਕੱਢਿਆ।
ਠੀਕ ਹੈ।
ਗੱਲਾਂ ਕਹਿਣ ਵਾਲੀ ਗੱਲ ਨਹੀਂ ਗੀ, ਪ੍ਰੂਫ ਫੁੱਲ ਨਾਲ ਕੋਲ।
ਹਾਂਜੀ ਹਾਂਜੀ। ਭਾਜੀ ਲਾਗੇ ਖਲੋਏ ਭਲਾ, ਹਾਈਟ ਵਿਖਾ ਦਈਏ।
ਬਾਈ ਕਿਲੋ ਆਹ ਖਲੋਈ ਮਾੜਾ ਪਚੱਤਰ ਸਿਆ, ਬਾਈ ਕਿਲੋ ਦੁੱਧ ਮੈਂ ਨੇ ਕੱਢਿਆ ਵਾ।
ਖਲੋਏ ਭਲਾ, ਹਾਈਟ ਵਿਖਾ ਦਈਏ। ਇੱਧਰ ਵੇਖੋ, ਹਾਈਟ ਤੁਸੀਂ ਚੈੱਕ ਕਰੋ, ਬੰਦਾ ਨਹੀਂ ਅਗਲੇ ਪਾਸੇ ਦੀਂਦਾ। ਆਹ ਵੇਖੋ।
ਇਹ ਸਾਡਾ ਪੁਰਾਣਾ ਸੱਜਣ ਆਇਆ ਅੱਜ।
ਹਾਂਜੀ ਹਾਂਜੀ।
ਬਾਈ ਕਿਲੋ ਦੁੱਧ ਮੈਨੇ ਤਾਜੀ ਨੇ ਕੱਢਿਆ ਵਾ। ਹੁਣ ਇਸ ਵੇਲੇ ਗਿਆਰਾਂ ਤੋਂ ਬਾਰਾਂ ਲੀਟਰ ਦੁੱਧ ਵਾ ਤੇ ਡੇਢ ਮਹੀਨੇ ਦੀ ਗੱਭਣ ਵਾ। ਦਸ ਤੋਂ ਪੰਦਰਾਂ ਤਰੀਕ ਦੇ ਵਿੱਚ ਮੈਂ ਚੈੱਕ ਕਰਾ ਦਾਂਗੇ। ਅੱਜ ਤਿੰਨ ਤਰੀਕ ਵਾ, ਪੰਦਰਾਂ ਤਰੀਕ ਨੂੰ ਮੈਂ ਚੈੱਕ ਕਰਾ ਦਾਂਗੇ।
ਠੀਕ ਹੈ,
ਜਿਹੜਾ ਇਹ ਨਾ ਮੇਰਾ ਵੀਰ ਕੋਈ ਅੱਸੀ ਵਾਲਾ ਨਾ ਨੱਬੇ ਵਾਲਾ ਨਾ ਲੱਖ ਵਾਲਾ ਫੋਨ ਲਾਵੇ, ਕਿਉਂਕਿ ਇੱਕ ਪੰਦਰਾਂ ਮੈਂ ਦਾ ਲੱਗਣ ਡਿਆ।
ਠੀਕ। ਇੱਕ ਕੰਮ ਮੈਂ ਕਿਹਾ ਪਿੱਛੇ ਇੱਧਰ ਵੇਖੋ, ਸੱਜਣਾ ਦਾ ਚੱਡਾ ਲਈ ਫਿਰਦੀ। ਇੱਧਰ ਵੇਖੋ, ਆਹ ਵੇਖੋ,
ਇਹ ਤੇ ਚੋਈ ਸਵੇਰੇ ਲੇਟ ਬੜੀ ਆ, ਵੀ ਚੋਈ ਸਵੇਰੇ ਲੇਟ ਬੜੀ ਆ।
ਇਹ ਤਾਂ ਐ ਜਿੱਦਾਂ ਸੱਜਣ ਹੁੰਦੀ ਹੋਣੀ।
ਮੇਲਾ ਲੜਨ ਵਾਲੀ ਮੈਂ ਵਾਂ ਵੀ ਮੇਲਾ ਲੜਨ ਵਾਲੀ ਆ।
ਹਾਂਜੀ ਹਾਂਜੀ। ਐ ਕਿ ਜਿੱਦਾਂ ਤੁਸੀਂ ਬਾਈ ਕਿਲੋ ਫੇਰ ਤੇ ਪੱਚੀ ਤੀਹ ਦੇ ਲਾਗੇ ਛਾਗੇ ਜਾਊਗੀ।
ਇਹ ਵਿਕੂਗੀ ਠੀਕ ਆ, ਨਾ ਵਿਕੂਗੀ ਚੋ ਕੇ ਫਿਰ ਮੇਲੇ 'ਚ ਵਿਖਾ ਲਾਂਗੇ ਮੈਂ।
ਠੀਕ ਹੈ।
ਆਹ ਵੇਖੋ ਆਹ ਚੀਜ਼ ਹੈ, ਇਹਦੇ ਕੋਲ ਦੁੱਧ ਤੇਰਾਂ ਲੀਟਰ ਵਾ। ਇੱਥੇ ਖੋਲ ਕੇ ਕਿ ਉੱਥੇ ਕਰ, ਉੱਥੇ ਕਰ, ਖੋਲ ਕੇ ਖੋਲ ਕੇ ਉੱਥੇ ਕਰ।
ਇੱਥੇ ਲੈ,
ਇਹ ਇੱਥੇ ਬੰਨ ਕੇ ਛੱਡ ਦੇ, ਛੱਡ ਦੇ ਇੱਥੇ ਬੰਨ ਦੇ ਖੁੱਡੇ ਨਾਲ।
ਇਹ ਛੱਡ ਦੋ ਇੱਥੇ।
ਇਹ ਇੱਧਰ ਵੇਖੋ, ਇਹ ਮੈਂ ਤਾਂ ਬੱਚਾ ਠੰਡ ਦਾ ਮਰ ਗਿਆ ਸੀ।
ਆਹ ਵੇਖੋ,
ਇਹ ਇੱਧਰ ਵੇਖੋ ਧਾਰਾਂ ਲੈਂਦੀ ਫੁੱਲ ਆ।
ਇਹ ਆਹ ਵੇਖੋ, ਮੈਂ ਕਿਹਾ ਰੱਸਾ ਥੱਲੇ ਆ
ਇੱਧਰ ਵੇਖੋ
ਥੱਲੇ ਥੱਲੇ ਜੀ, ਐਦਾਂ ਖੁੱਲੀ ਛੱਡੀ ਆ, ਵੇਲੋ
ਤੇ ਐਦਾਂ ਹੀ ਜੱਗੀ ਬੈਠਾ ਵਾ। ਆਹ ਵੇਖੋ।
ਬਾੜ ਸਾਹਿਬ, ਜੇ ਸਾਰਾ ਸੂਆ ਮੈਂ ਲੱਤ ਚੁੱਕ ਜੇ ਤੇ ਗੱਲ ਇਸ ਤਰ੍ਹਾਂ ਵਾ ਵੀ ਮੇਰੇ ਘਰ ਮੈਂ ਛੱਡ ਜੇ ਬੰਦਾ ਪੂਰੇ ਪੈਸੇ ਲੈ ਲੇ, ਛੇ ਮਹੀਨੇ ਤੱਕ ਵੀ ਮੈਂ ਲੱਤ ਚੁੱਕ ਜੇ।
ਠੀਕ ਹੈ, ਆਹ ਵੇਖੋ ਰੱਸਾ ਥੱਲੇ ਕਿਤੇ ਵੱਜਾ ਨਹੀਂ ਆ।
ਬਾਰਾਂ ਤੋਂ ਤੇਰਾਂ ਲੀਟਰ ਦੁੱਧ ਆ, ਪਰ ਬਾਰਾਂ ਲੀਟਰਾਂ ਦਾ ਮੈਂ ਘਲਾਉਣੀ ਆ।
ਠੀਕ ਹੈ,
ਜਿਆਦੀ ਠੰਡੀ ਆ।
ਕੋਈ ਲੈ ਜੇ ਬੱਚਾ ਬੂਸ਼ੀ ਰੱਖ ਲੋ, ਉਦਾਂ ਛੱਡ ਦੋ, ਪਰ ਝੋਟੀ ਡੇਢ ਲੱਖ ਦੀ ਲਈ, ਅੱਜ ਕੋਈ ਘਾਟਾ ਵਾਧਾ ਕਰਕੇ ਦੇ ਦਾਂਗੇ।
ਠੀਕ ਹੈ, ਠੀਕ
ਨਾ ਲੱਖ
ਠੀਕ ਹੈ,
ਵੇਖ ਲਓ, ਆ ਵੇਖ ਲਓ,
ਵਾਲਾ ਫੋਨ ਕਰੇ, ਨਾ ਦਸ ਵਾਲਾ ਹੀ ਫੋਨ ਕਰੇ,
ਠੀਕ ਹੈ।
ਜਿਆਦੀ ਠੰਡੀ ਆ, ਕੋਈ ਚੱਕਰ ਨਹੀਂ ਇਹਨੂੰ। ਵੇਖ ਲਓ ਕਰਮ ਵਾਲੀ ਨੂੰ,
ਨਾ ਲੱਖ ਵਾਲਾ ਹੀ ਮੇਰਾ ਵੀਰ ਫੋਨ ਕਰੇ ਤੇ ਨਾ ਇੱਕ ਦਸ ਵਾਲਾ ਹੀ ਕਰੇ।
ਹਾਂਜੀ ਹਾਂਜੀ।
ਇੱਕ ਤੀਹ ਲੱਗਦਾ ਵਾ, ਕੋਈ ਵਾਧਾ ਘਾਟਾ ਕਰਕੇ ਦੇ ਦਾਂਗੇ।
ਠੀਕ ਹੈ।
ਝੋਟੀ ਬਹੁਤ ਜ਼ਿਆਦਾ ਚੰਗੀ, ਚੌਂਕੀ ਛਿੱਗੀ ਆ। ਬੋਲ ਕੇ ਚੱਲ ਬਗੀ ਚੰਗੀ ਛੱਡ ਦੇ
ਵੱਡੀ ਆ ਫੁੱਲ,
ਜਾਂ ਤੋਂ ਬੰਦ ਹੋਣਾ।
ਆ, ਫੜ ਬੂਸ਼ੀ ਆਈ ਫੇਰ ਉੱਥੇ ਕਰਕੇ ਬੂਸ਼ੀ ਤੋਂ ਬਗੈਰ ਬਹਿ ਨਾ ਦੇ। ਉਹ ਉਹ ਲੈ ਜਾ ਬੂਹੇ ਲੱਗੇ, ਬੂਹੇ ਲਾਗੇ ਆ ਜਾ
ਬੂਸ਼ੀ ਇੱਥੇ ਇੱਥੇ ਕਰ, ਇੱਥੇ ਭਲਾ ਕਰਿਓ।
ਮਤਲਬ ਜਿੱਥੇ ਮਰਜ਼ੀ ਬਹਿ ਜਾਓ ਬਾਰ ਸਾਹਿਬ।
ਮੈਂ ਕਿਹਾ ਬੂਸ਼ੀ ਉਹ ਚਲ ਗਈ ਦੂਰ ਤੇ ਕੱਲੀ ਮੈਂ ਆਉਂਦੀ ਆ।
ਹਾਂਜੀ, ਜਿੱਥੇ ਮਰਜ਼ੀ ਬਹਿ ਜਾਓ।
ਵੇਖਿਓ ਇਹ ਇੱਥੇ ਕਰਿਓ ਭਲਾ, ਵੇਖ ਲਈਏ। ਤੁਸੀਂ ਆਖਣ ਦੇ ਠੰਡੀ ਆ, ਭਲਾ ਠੰਡੀ ਆ?
ਵੇਖ ਲਓ ਆ ਬਾਰ ਸਾਹਿਬ ਜੀ, ਠੰਡੀ ਆ ਜਿਹੜੀ, ਵੇਖ ਲਓ ਠੰਡੀ ਫੁੱਲ, ਫੁੱਲ
ਬੱਲੇ ਓ ਜੱਗੀ, ਬੱਲੇ ਓ ਜੱਗੀ, ਜੱਗੀ ਬਹੁਤ ਠੰਡੀ ਓਏ।
ਬਾਹਰ, ਭਾਵੇਂ ਗੇਟੋਂ ਬਾਹਰ
ਠੰਡੀ ਫੁੱਲ।
ਅੱਛਾ,
ਗੇਟੋਂ ਬਾਹਰ ਵੀ ਜਾ ਕੇ ਭਾਵੇਂ ਬਹਿ ਜਾਓ, ਕੋਈ ਚੱਕਰ ਨਹੀਂ।
ਮੈਂ ਕਿਹਾ ਬੂਸ਼ੀ ਤੋਂ ਬਿਨਾ ਬੱਚਿਆਂ ਦੇ ਵਿੱਚ ਬੱਧੀ ਆ ਮੈਂ।
ਇੱਧਰ ਕਰਿਓ ਮੇਰੇ ਵੱਲ।
ਹਾਂਜੀ ਹਾਂਜੀ।
ਅਗਲੇ ਸੂਏ ਨੂੰ ਗੱਲ ਤਾਂ ਇੱਕ ਸੱਤਰ ਦੀ ਮੈਨੂੰ ਮੈਂ ਦੇ ਦੇ ਬੰਦਾ ਵੀ, ਅਗਲੇ ਸੂਏ ਨੂੰ ਇੱਕ ਸੱਤਰ ਦੀ ਮੈਂ ਮਿਲੀ,
ਠੀਕ ਆ, ਠੀਕ ਆ। ਮੈਂ ਕਿਹਾ ਜੱਗੀ ਤੇਰਾ ਰਿਕਾਰਡ ਕੋਈ ਨਹੀਂ, ਬਹੁਤ ਠੰਡੀ ਮੈਂ ਆ ਤੇ ਹੈਂ।
ਰਿਕਾਰਡ ਤੋੜਤੇ ਆ ਬਾਰ ਸਾਹਿਬ ਜੀ ਅੱਜ,
ਇਹ ਮੇਰੀ ਗਰੰਟੀ ਤੇ ਮੈਂ ਫੁੱਲ ਲੈ ਜੇ ਬੰਦਾ।
ਤੇ ਮੈਂ ਤਾਂ ਵੇਖੋ ਪਿੱਠ ਪੂਰਾ ਤੇ ਥੱਲਿਓਂ ਵੇਖੋ ਕਿੰਨੀ ਚੌੜੀ ਆ ਮੈਂ। ਆਹ ਵੇਖੋ ਤੇ ਹੈ ਵੀ ਜੈਟ ਬਲੈਕ ਹੈ, ਕੋਈ ਪੂਛ 'ਚ ਚਿੱਟਾ ਵਾਲ ਨਹੀਂ ਹੈਗਾ।
ਰਿਕਾਰਡ ਤੋੜੇ ਆ ਬਾਰ ਸਾਹਿਬ ਜੀ।
ਬਸ ਆ ਅੱਠ ਪਸ਼ੂ ਆ, ਉਹ ਲਾਇਆ ਆਣ ਕੇ ਵੇਖ ਕੇ।
ਹਾਂਜੀ ਹਾਂਜੀ।
ਪਰ ਇਹ ਵੀਡੀਓ ਜਿਹੜੀ ਹੈ ਨਾ, ਇਹ ਇਸ ਕਾਰਨ ਪਾਈ ਆ ਵੀ ਵੇਖ ਕੇ ਪਰਖ ਕੇ ਲੈ ਜੀ। ਕੋਈ ਮਈਆਂ ਦਾ ਮੁੱਲ ਨਹੀਂ ਪਾਇਆ, ਸਿਰਫ ਇੱਕ ਦੱਸਿਆ ਵਾ।
ਠੀਕ ਹੈ, ਠੀਕ ਹੈ,
ਇਹ ਜਿਹੜਾ ਕੰਮ ਆ, ਇਹ ਮੈਂ ਹਿਸਾਬ ਲਾਇਆ ਬਹੁਤ ਵਧੀਆ, ਆਵੇ ਵੇਖ ਕੇ ਚੋ ਕੇ ਡੰਗਰ ਤੇ ਫੇਰ ਬੰਦਾ ਖੜੇ।
ਆ ਜਾਓ ਆ ਜਾਓ
ਠੀਕ ਹੈ।
ਇਹ ਨਹੀਂ ਵੀ ਆ ਜਾ ਬਾਬਾ ਜੀ, ਇਹ ਨਹੀਂ ਵੀ ਕੋਈ ਅਸੀਂ ਰੇਟ ਦੱਸਤਾ ਤੇ ਸਾਨੂੰ ਪੈਸੇ ਪਾਓ
ਆ ਜਾਓ ਆ ਜਾਓ।
ਹਾਂਜੀ ਹਾਂਜੀ।
ਤੇ ਅਸੀਂ ਮੈਂ ਭੇਜ ਦਾਂਗੇ। ਕੋਈ ਪੈਸੇ ਨਾ ਪਾਵੇ, ਮੈਂ ਬੰਦਾ ਸਿਲੈਕਟ ਕਰ ਲੇ, ਸਾਈ ਪਾ ਦੇ, ਦੋ ਟਾਈਮ ਮੈਂ ਇਹਦੀ ਪੂਰੀ ਤਸੱਲੀ ਕਰਕੇ ਚਵਾ ਕੇ ਫਿਰ ਖੜੇ। ਜਿਹੜੀ ਆ ਮੈਂ ਬੱਚਾ ਮਰੀ ਆ, ਇਹਦੀ ਛੇ ਮਹੀਨੇ ਤੱਕ ਦੀ ਗਰੰਟੀ ਮੇਰੀ।
ਠੀਕ ਹੈ। ਆਹ ਭਾਊ ਕਦੋਂ ਦਾ ਤੁਹਾਡੇ ਨਾਲ ਸਾਂਝ ਆ?
ਇਹ ਪੁਰਾਣਾ ਬੰਦਾ ਜੀ,
ਇਹ ਤੇ ਮੇਰੇ ਨਾਲ ਵੀਹ ਸਾਲ ਹੋ ਚੱਲੇ, ਵੀਹ
ਠੀਕ ਹੈ, ਠੀਕ ਹੈ।
ਵੀਹ ਸਾਲ ਹੋ ਗਏ।
ਸਾਲ ਹੋ ਚੱਲੇ।
ਤੇ ਆਹ ਉਹ ਤੋਂ ਪਹਿਲਾਂ ਨਹਾਉਣਾ ਵਾ ਹੈਗਾ ਬਾਪੂ?
ਇਹ ਬੜਾ ਸਾਡੀ ਜਾਨ ਵਾ, ਹੈ ਤੇ ਮੁੱਠ ਕੇ ਜਿੰਨਾ
ਠੀਕ ਹੈ, ਠੀਕ ਹੈ। ਮੁੱਠ ਕੇ ਜਿੰਨਾ।
ਇਹ ਮਿੰਦੂ ਮਸ਼ਹੂਰ ਆ ਦਹਾਂ ਵੀਹਾਂ ਪਿੰਡਾਂ 'ਚ।
ਇਹ ਭਾਊ ਇੱਧਰ ਮੂੰਹ ਵਿਖਾਈ
ਐਨ
ਇੱਧਰ ਮੂੰਹ
ਭਲਾ, ਮੂੰਹ ਤੇ ਵਿਖਾ ਆ ਜੇ ਭਾਊ।
ਉਧਰ ਮੂੰਹ ਕਰ, ਉਧਰ। ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ।
ਦਹਾੜ ਜਿੱਦਾਂ ਹੀ ਆ ਤੇ ਦਵਾੜ ਹੀ ਪੀ ਜਾਂਦਾ।
ਮੈਂ ਕਿਹਾ ਬੋਤਲ ਹੀ ਚਾੜ ਜਾਂਦਾ ਗਾ ਤੇ। ਚਲੋ ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।